ਐਲ ਜੀ ਸਾਹਿਬ, ਇਹ ਮੇਰੀ ਹੱਥ ਜੋੜ ਕੇ ਬੇ- ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰਾ ਪਤੀ ਸ਼ਹੀਦ ਹੋਇਆ ਆਰਮੀ 'ਚ, ਇੱਕ ਉਹਦੀ ਬੇਇੱਜ਼ਤੀ ਨਾ ਕੀਤੀ ਜਾਏ, ਕਿਉਂਕਿ ਜਦੋਂ ਦੋ- ਪੰਦਰਾਂ ਸਾਲ ਹੋ ਗਏ ਸ਼ਹੀਦ ਹੋਏ ਨੂੰ, ਅੱਜ ਤੱਕ ਉਹਦਾ ਗੇਟ ਅਧੂਰਾ ਪਿਆ। ਇਹ ਦੇਖ ਕੇ ਇੰਨਾ ਦੁੱਖ ਹੋ ਰਿਹਾ ਮੇਰੇ ਬੱਚਿਆਂ ਨੂੰ ਵੀ, ਛੋਟੇ ਛੋਟੇ ਬੱਚੇ ਸੀ ਜਿਸ ਟਾਈਮ ਤੇ ਸ਼ਹੀਦ ਹੋ ਗਿਆ ਸੀ, ਤੀਹ ਮਾਰਚ ਦੋ ਹਜ਼ਾਰ ਦਸ ਨੂੰ ਸ਼ਹੀਦ ਹੋ ਗਿਆ ਸੀ। ਅਗਰ ਇਸ ਵੀਡੀਓ ਨੂੰ ਦੇਖੋ, ਦੇਖ ਕੇ ਕੋਈ ਤਰਸ ਖਾਓ, ਤਰਸ ਖਾਓ ਤੇ ਜਾਂ ਤੇ ਇਹਨੂੰ ਬਣਾਓ ਤੇ ਪੂ- ਤਿਆਰ ਕਰੋ, ਸਾਨੂੰ ਵੀ ਕੋਈ ਖੁਸ਼ੀ ਮਿਲੇ, ਮੇਰੇ ਪਤੀ ਦੀ ਆਤਮਾ ਨੂੰ ਵੀ ਕੋਈ ਸ਼ਾਂਤੀ ਮਿਲੇ ਕਿ ਮੈਂ Shaheedi ਪਾਈ ਹੈ। ਅਗਰ ਨਹੀਂ ਇਹਨੂੰ ਪੂਰਾ ਕਰ ਸਕਦੇ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਤੋੜ ਕੇ ਮਤਲਬ ਕਰ ਛੱਡੋ, ਸਾਫ਼ ਕਰ ਦਿਓ, ਕਿਉਂਕਿ ਸਾਨੂੰ ਦੁੱਖ ਨਾ ਹੋਏ ਇਹਨੂੰ ਦੇਖ ਕੇ। ਅਸੀਂ ਬੜੇ ਦੁਖੀ ਹਾਂ ਇਸ ਗੇਟ ਨੂੰ ਦੇਖ ਕੇ।
ਸਰ, ਮੈਂ ਤੇ ਇੱਧਰ ਦਾ ਹੀ ਰਹਿਣ ਵਾਲਾ, ਮਗਰ ਇਹ ਗੇਟ ਅੱਜ ਤੋਂ ਕੋਈ ਬਾਰਾਂ ਸਾਲ ਪਹਿਲੇ ਦਾ ਬਣਿਆ, ਮਗਰ ਜਿਹੜੇ ਠੇਕੇਦਾਰ ਸੀ ਉਹਦੇ ਪਿੱਛੇ ਲੱਗ ਕੇ ਮਹੱਲੇ ਦੇ ਨੇ ਇਹ ਗੇਟ ਬਣਵਾਇਆ, ਠੀਕ ਹੈ। ਮਗਰ ਠੇਕੇਦਾਰ ਨੇ ਪੈਸਾ ਕਿੱਥੇ ਛੱਡਿਆ ਇਹ ਕੋਈ ਪਤਾ ਨਹੀਂ ਹੈ, ਇਹ ਕਿਸੇ ਨੂੰ ਨਹੀਂ ਪਤਾ। ਮਗਰ ਸਾਡੇ ਏਰੀਏ 'ਚ ਸਾਰੇ ਗੇਟ ਬਣੇ ਨੇ, ਸਿਰਫ ਇੱਕ ਇਹ ਗੇਟ ਨਹੀਂ ਬਣਿਆ।
AAPSI SAANJH T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਮੈਂ ਖੜਾ ਹਾਂ ਨਿਹਾਲਪੁਰ ਸਿੰਬਲ ਕੁਲੀਆਂ ਵਿਖੇ। ਕੁਲੀਆਂ ਦੇ ਉਸ ਜਗ੍ਹਾ ਤੇ ਇਹ ਉਹ ਰਸਤਾ ਹੈ ਜਿੱਥੇ ਕਿ ਤਿੰਨ ਮਾਰਚ ਦੋ ਹਜ਼ਾਰ ਦਸ ਨੂੰ ਇੱਕ ਸ਼ਹੀਦ ਦਾ ਪਾਰਥਿਵ ਸਰੀਰ ਇਸੇ ਰਸਤੇ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ। ਉਸ ਸ਼ਹੀਦ ਦਾ ਨਾਂ ਸੀ ਸਰਦਾਰ ਹਵਲਦਾਰ ਸੁਰਜੀਤ ਸਿੰਘ। ਸੁਰਜੀਤ ਸਿੰਘ ਨੇ ਸ਼ਹਾਦਤ ਪਾਈ ਲੋਹਾ ਲੈਂਦੇ ਹੋਏ ਅੱਤਵਾਦੀਆਂ ਦੇ ਨਾਲ ਅਤੇ ਅੱਤਵਾਦੀਆਂ ਨੂੰ ਢੇਰ ਤੱਕ ਕੀਤਾ। ਛਾਤੀ ਤੇ ਗੋਲੀਆਂ ਖਾਧੀਆਂ ਅਤੇ ਗੋਲੀਆਂ ਖਾਣ ਤੋਂ ਬਾਅਦ ਉਸ ਮਹਾਨ ਸ਼ਖਸੀਅਤ ਦਾ ਜਿਹੜਾ ਪਾਰਥਿਵ ਸਰੀਰ ਹੈ ਉਹ ਇਸੇ ਜਗ੍ਹਾ ਤੋਂ ਨਿਕਲ ਕੇ ਜਾਂਦਾ ਹੈ ਔਰ ਅੰਤਿਮ ਸੰਸਕਾਰ ਉਸ ਦਾ ਇਸੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮੇਰੇ ਪਿੱਛੇ ਗੇਟ ਬਣਿਆ ਹੋਇਆ ਹੈ, ਇਹ ਹਵਲਦਾਰ ਸਰਦਾਰ ਸੁਰਜੀਤ ਸਿੰਘ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਬਣਾਇਆ ਗਿਆ ਸੀ। ਅੱਜ ਤੋਂ ਕਰੀਬ ਬਾਰਾਂ ਤੇਰਾਂ ਸਾਲ ਪਹਿਲਾਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਮਗਰ ਅਫਸੋਸ ਦੀ ਗੱਲ ਕਿ ਇਸ ਦੇਸ਼ ਦੇ ਵਿੱਚ ਬਾਅਦ ਕੁਝ ਹੀ ਘੰਟੇ ਰਹਿ ਗਏ ਹਨ, ਪੰਦਰਾਂ ਅਗਸਤ ਜਿਹੜਾ ਹੈ ਆਜ਼ਾਦੀ ਦਾ ਦਿਨ ਮਨਾਇਆ ਜਾਵੇਗਾ ਇਸ ਦੇਸ਼ ਦਾ। ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਪਿਛਲੇ ਕਈਆਂ ਸਾਲਾਂ ਤੋਂ, ਬਲਕਿ ਇੱਕ ਦਹਾਕਾ ਬੀਤ ਚੁੱਕਿਆ ਹੈ, ਇੱਕ ਦਹਾਕੇ ਤੋਂ ਵੀ ਵੱਧ ਹੋ ਚੁੱਕਿਆ ਹੈ, ਇਸ ਗੇਟ ਦੇ ਹਜੇ ਤੱਕ ਕੰਪਲੀਸ਼ਨ ਨਹੀਂ ਹੋਈ, ਨਾ ਕੋਈ ਫੋਟੋ ਲੱਗੀ, ਨਾ ਕੋਈ ਇਸ ਨੂੰ ਪੇਂਟ ਕੀਤਾ ਗਿਆ, ਨਾ ਹੀ ਇਸ ਗੇਟ ਦੇ ਉੱਤੇ ਜੋ ਹੈ ਕਿਸੇ ਤਰ੍ਹਾਂ ਦੀ ਵੀ ਕੋਈ ਚਿੱਤਰਕਾਰੀ ਜਾਂ ਕੁਝ ਇਸ ਤਰ੍ਹਾਂ ਦਾ ਕੀਤਾ ਗਿਆ। ਕਾਰਨ ਕੀ ਸੀ, ਇਹ ਤਾਂ ਉਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਇਸ ਗੇਟ ਦਾ ਨੀਂਹ ਪੱਥਰ ਰਖਵਾਇਆ ਸੀ। ਉਹ ਸੀਗੇ ਦੋ ਭਾਜਪਾ ਦੇ ਜਿਹੜੇ ਉਸ ਵੇਲੇ ਦੇ ਇੱਥੇ ਦੇ ਐਮਐਲਏ। ਉਹਨਾਂ ਨੇਤਾਵਾਂ ਨੇ ਇੱਥੇ ਦਾ ਨੀਂਹ ਪੱਥਰ ਰਖਵਾ ਕੇ ਕੁਝ ਪੈਸਾ ਜ਼ਰੂਰ ਸੈਂਕਸ਼ਨ ਕਰਵਾਇਆ, ਮਗਰ ਅਫਸੋਸ ਦੀ ਗੱਲ ਹੈ ਕਿ ਉਹਨਾਂ ਨੇ ਇਹ ਪੱਲਾ ਝਾੜਦੇ ਹੋਏ ਕਿ ਅਸੀਂ ਪੈਸਾ ਸੈਂਕਸ਼ਨ ਕਰਵਾ ਕੇ ਠੇਕੇਦਾਰ ਨੂੰ ਦੇ ਦਿੱਤਾ ਹੈ, ਪਰ ਠੇਕੇਦਾਰ ਨੇ ਹਜੇ ਤੱਕ ਇਹ ਪੈਸਾ ਪੂਰਾ ਲਾਇਆ ਜਾਂ ਨਹੀਂ ਲਾਇਆ, ਗੇਟ ਕਿਉਂ ਪੂਰਾ ਨਹੀਂ ਹੋਇਆ, ਇਹ ਦੇਖਣ ਨੂੰ ਇਸ ਇਹ ਜਿਹੜਾ ਹੈ ਇਹ ਇਨਕੁਆਇਰੀ ਦਾ ਵਿਸ਼ਾ ਹੈ, ਇਹ ਜਾਂਚ ਦਾ ਵਿਸ਼ਾ ਹੈ। ਤਾਂ ਐਲਜੀ ਸਾਹਿਬ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਇਸ ਸ਼ਹਾਦਤ ਨੂੰ ਅਗਰ ਤੁਸੀਂ ਕੋਈ ਸਲਾਮੀ ਦੇਣਾ ਚਾਹੁੰਦੇ ਹੋ, ਉਸ ਦੀ ਯਾਦਗਾਰ ਨੂੰ ਅਗਰ ਤੁਸੀਂ ਇਸ ਨੂੰ ਬਣਾ ਦਿਓ ਤਾਂ ਬਹੁਤ ਵੱਡੀ ਗੱਲ ਹੋਵੇਗੀ, ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਜਦੋਂ ਵੀ ਇਸ ਟੁੱਟੇ ਫੁੱਟੇ ਗੇਟ ਨੂੰ, ਜਿਹਦੇ ਉੱਤੇ ਹਜੇ ਤੱਕ ਇੱਕ ਵੀ ਚਿੱਤਰ ਤੱਕ ਉਹਦਾ ਜਿਹੜਾ ਫੋਟੋ ਤੱਕ ਨਹੀਂ ਲੱਗਿਆ ਸ਼ਹੀਦ ਦਾ, ਅਸੀਂ ਜਦੋਂ ਵੀ ਇਹਦੇ ਥੱਲੋਂ ਨਿਕਲਦੇ ਹਾਂ ਤਾਂ ਸਾਨੂੰ ਸਾਡੇ ਸ਼ਹੀਦ ਜਿਹੜੇ ਬੱਚੇ ਨੇ ਉਹ ਕਹਿੰਦੇ ਨੇ ਸਾਨੂੰ ਪਿਤਾ ਦੀ ਯਾਦ ਆਉਂਦੀ ਹੈ, ਉਹਨਾਂ ਦੀ ਜਿਹੜੀ ਸੁਪਤਨੀ ਹੈ ਉਹ ਕਹਿੰਦੀ ਹੈ ਕਿ ਮੈਨੂੰ ਆਪਣੇ ਘਰ ਵਾਲੇ ਦੀ ਯਾਦ ਆਉਂਦੀ ਹੈ ਤੇ ਮੈਂ ਢਾਹਾਂ ਮਾਰ ਕੇ ਰੋਂਦੀ ਹਾਂ। ਅਫਸੋਸ ਦੀ ਗੱਲ ਇਹ ਹੈ ਕਿ ਹਜੇ ਤੱਕ ਇਸ ਗੇਟ ਨੂੰ ਦਹਾਕੇ ਤੋਂ ਉੱਪਰ ਹੋ ਗਿਆ ਹੈ, ਕਰੀਬ ਬਾਰਾਂ ਸਾਲ ਤੋਂ ਉੱਪਰ ਹੋ ਗਏ ਨੇ, ਇਹ ਗੇਟ ਹਜੇ ਤੱਕ ਕੰਪਲੀਟ ਨਹੀਂ ਹੋਇਆ। ਤਾਂ ਉਮੀਦ ਕਰਦੇ ਹਾਂ ਕਿ ਐਲਜੀ ਪ੍ਰਸ਼ਾਸਨ ਹਰਕਤ ਦੇ ਵਿੱਚ ਆਵੇਗਾ, ਇਹਦੇ ਉੱਤੇ ਪੂਰੀ ਤੌਰ ਤੇ ਜਾਂਚ ਬਿਠਾਈ ਜਾਵੇਗੀ ਔਰ ਇਸ ਦਾ ਪੂਰਾ ਕਾਲਾ ਕੱਚਾ ਚਿੱਠਾ ਜਿਹੜਾ ਹੈ ਉਹ ਬਾਹਰ ਕੱਢ ਕੇ ਇਸ ਗੇਟ ਨੂੰ ਜਿਹੜਾ ਹੈ ਕੰਪਲੀਟ ਕਰਵਾਇਆ ਜਾਏਗਾ, ਤਾਂ ਕਿ ਜੋ ਸ਼ਹੀਦ ਸੁਰਜੀਤ ਸਿੰਘ ਹੈ ਉਹਦੀ ਜਿਹੜੀ ਸ਼ਹਾਦਤ ਨੂੰ ਸਲਾਮੀ ਦਿੱਤੀ ਜਾ ਸਕੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਖਬਰ ਨੂੰ ਸੁਣਨ ਤੋਂ ਬਾਅਦ ਪ੍ਰਸ਼ਾਸਨ ਛੇਤੀ ਤੋਂ ਛੇਤੀ ਹਰਕਤ ਦੇ ਵਿੱਚ ਆਵੇਗਾ ਔਰ ਕੁਲੀਆਂ ਦੇ ਇਸ ਸਿਰਫ ਤੇ ਸਿਰਫ ਇੱਕੋ ਇਕਲੌਤਾ ਗੇਟ ਰਹਿ ਚੁੱਕਿਆ ਹੈ ਜਿਹੜਾ ਹਜੇ ਤੱਕ ਕੰਪਲੀਟ ਨਹੀਂ ਹੋਇਆ। ਕਈ ਸ਼ਹੀਦਾਂ ਦੇ ਗੇਟ ਬਣੇ ਨੇ, ਉਹ ਕੰਪਲੀਟ ਹੋ ਚੁੱਕੇ ਨੇ, ਬਹੁਤ ਸੋਹਣੇ ਲੱਗਦੇ ਨੇ ਔਰ ਉਹਨਾਂ ਨੂੰ ਦੇਖ ਕੇ ਚੇਤਾ ਵੀ ਆਉਂਦਾ ਹੈ ਕਿ ਇਸ ਦੇਸ਼ ਦੇ ਲਈ ਕਿੰਨੀਆਂ ਕੁਰਬਾਨੀਆਂ ਦੇਣ ਵਾਲੇ ਫੌਜੀ ਜਿਹੜੇ ਨੇ ਸਾਡੇ ਇਸ ਨਵਾਂ ਸ਼ਹਿਰ ਆਰਐਸਪੁਰਾ ਇਲਾਕੇ ਦੇ ਵਿੱਚ ਰਹਿੰਦੇ ਨੇ, ਮਗਰ ਜਦੋਂ ਇਸ ਗੇਟ ਨੂੰ ਦੇਖਦੇ ਹਾਂ ਤਾਂ ਬਹੁਤ ਅਫਸੋਸ ਹੁੰਦਾ ਹੈ। ਹੁਣ ਅਸੀਂ ਜਾ ਰਹੇ ਹਾਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਸੁਪਤਨੀ ਦੇ ਨਾਲ ਗੱਲਬਾਤ ਕਰਨ ਦੇ ਲਈ। ਆਓ ਤੁਹਾਡੇ ਨਾਲ ਉਹਨਾਂ ਦੀ ਵੀ ਗੱਲਬਾਤ ਵੀ ਸੁਣਾਵਾਂਗੇ ਔਰ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਸੁਰਜੀਤ ਸਿੰਘ ਦੀ ਪਤਨੀ ਬੋਲਦੀ ਹਾਂ, ਕੁਲਵਿੰਦਰ ਕੌਰ। ਮੇਰੇ ਪਤੀ ਹੌਲਦਾਰ ਸੁਰਜੀਤ ਸਿੰਘ ਜੀ ਔਰ ਸੱਤ ਸਿੱਖ ਦੇ ਸੀ। ਸ਼ਹੀਦ ਹੋ ਗਏ ਦੋ ਤੀਹ ਮਾਰਚ ਦੋ ਹਜ਼ਾਰ ਦਸ ਨੂੰ ਸ਼ਹੀਦ ਹੋ ਗਏ। ਟੀਏ ਵਿੱਚ ਈ ਆਰ ਈ ਆਏ ਸੀ ਔਰ ਆਰ ਆਰ ਨਾਲ ਕਾਊਂਟਰ ਚੱਲ ਰਿਹਾ ਸੀ, ਉਧਰ ਅਟੈਚ ਸੀ। ਤੀਹ ਮਾਰਚ ਦੋ ਹਜ਼ਾਰ ਦਸ ਨੂੰ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਮਿਲਟੈਂਟਾਂ ਨਾਲ ਹੋਈ, ਕਿਉਂਕਿ ਉਹਨਾਂ ਦੀ ਛਾਤੀ ਪਰ ਗੋਲੀਆਂ ਲੱਗੀਆਂ। ਪਹਿ ਛਾਤੀ ਪਰ ਗੋਲੀ ਖਾਣ ਤੋਂ ਬਾਅਦ ਵੀ ਉਹਨਾਂ ਨੇ ਦੋ ਤਿੰਨ ਮਿਲਟੈਂਟਾਂ ਨੂੰ ਸ਼ਹੀਦ ਕ- ਮਤਲਬ ਘਾਇਲ ਕੀਤਾ, ਕਿਉਂਕਿ ਦਿੱਲੀ ਵਿੱਚ ਜਦੋਂ ਸੈਨਾ ਮੈਡਲ ਮਿਲਿਆ ਸੀ ਉਹਦੇ ਉਸ ਟਾਈਮ ਉੱਥੇ ਦੱਸਿਆ ਗਿਆ ਸੀ ਕਿ ਉਹਨਾਂ ਨੇ ਛਾਤੀ ਪਰ ਗੋਲੀਆਂ ਖਾਣ ਤੋਂ ਬਾਅਦ ਵੀ ਦੋ ਤਿੰਨ ਮਿਲਟੈਂਟਾਂ ਨੂੰ ਘਾਇਲ ਕੀਤਾ ਸੀ। ਪਰ ਅੱਜ ਉਹਨਾਂ ਦੀ ਸ਼ਹੀਦੀ ਦਾ ਕੋਈ ਮਤਲਬ ਯਾਦਗਿਰੀ ਨਹੀਂ ਰੱਖ ਰਿਹਾ, ਨਾ ਕੋਈ ਉਹਦਾ ਗੇਟ ਪੂਰਾ ਕਰ ਰਿਹਾ। ਗੇਟ ਦੇ ਬਾਰੇ ਕਿੰਨੀ ਵਾਰੀ ਮੀਡੀਆ ਵਾਲੇ ਆਏ ਨੇ, ਕਿੰਨੀ ਵਾਰੀ ਪੇਪਰ 'ਚ ਕਢਾਇਆ, ਕਿਸੇ ਨੇ ਕੋਈ ਉਹ ਨਹੀਂ ਕੀਤਾ। ਜਿਹੜਾ ਪਹਿਲਾਂ ਗੇਟ ਦਾ ਪੈਸਾ ਸੈਂਕਸ਼ਨ ਹੋਇਆ ਸੀ, ਉਹ ਦੋ ਐਮ ਐਲ ਏ ਨੇ ਰਲ ਮਿਲ ਕੇ ਖ- ਪਤਾ ਨਹੀਂ ਖਾਧਾ ਕੀ ਕੀਤਾ। ਤੇ ਅਸੀਂ ਵਾਰ-ਵਾਰ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਗੇਟ ਜਿਹੜਾ ਪੂਰਾ ਹੋਣਾ ਚਾਹੀਦਾ ਗੇਟ, ਕਿਸੇ ਨੇ ਕੋਈ ਅਸਰ ਨਹੀਂ ਕੀਤਾ। ਹਾਰ ਕੇ ਮੀਡੀਆ ਨੂੰ ਵੀ ਬੋਲ ਛੱਡਿਆ ਅਸੀਂ ਵੀ ਹੁਣ ਸਾਨੂੰ ਬੁਲਾਉਣਾ ਨਹੀਂ, ਨਾ ਹੀ ਮੀਡੀਆ 'ਚ ਆਉਣਾ ਚਾਹੁੰਦੇ ਹਾਂ, ਕਿਉਂਕਿ ਕ- ਜਦੋਂ ਕੋਈ ਦੇਖ ਕੇ ਅਸਰ ਹੀ ਨਹੀਂ ਕਰਦਾ ਵਾ ਇਸ ਚੀਜ਼ ਦਾ, ਤੇ ਫਿਰ ਕੀ ਕਰੀਏ? ਕਿਉਂਕਿ ਗੇਟ ਦਾ ਜਦੋਂ ਹੋਇਆ ਤੇ ਉਹ ਫਿਰ ਕਹਿੰਦੇ ਕਿ ਐਮ ਐਲ ਏ ਨੂੰ ਪੈਸਾ ਸੈਂਕਸ਼ਨ ਹੁੰਦਾ। ਉਹ ਗਾਰੂ ਰਾਮ ਹੀ ਸਾਡੇ ਇੱਥੇ ਦਾ ਕੁੱਲੀਆਂ ਦਾ, ਤੇ ਸ਼ਾਮ ਚੌਧਰੀ, ਸ਼ਾਮ ਲਾਲ ਹੀ ਕਿ ਸ਼ਾਮ ਚੌਧਰੀ ਹੀ ਉਧਰ ਚਕਰੋਈ ਦਾ, ਤੇ ਉਧਰ ਵੀ ਸਾਡਾ ਹੀ ਪਿੰਡ ਦਾ ਉਹ ਪੈਂਦਾ ਸੀ ਐਮ ਐਲ ਏ। ਇਹਨਾਂ ਦੋਨਾਂ ਨੇ ਦਸਵੇਂ ਤੇ ਵੀ ਲੈਕਚਰ ਕੀਤਾ ਹੈ ਕਿ ਇਸ ਕਲੋਨੀ ਦਾ ਵੀ ਨਾਂ ਚੇਂਜ ਹੋਏਗਾ, ਗੇਟ ਬਣੇਗਾ ਸ਼ਹੀਦ ਦਾ। ਕੋਈ ਕਲੋਨੀ ਦਾ ਨਾਂ, ਉਹ ਰਿਕਾਰਡਿੰਗਾਂ ਵੀ ਸ਼ਾਇਦ ਸਾਡੇ ਕੋਲ ਪਈਆਂ ਨੇ, ਨਾ ਉਹ ਕਲੋਨੀ ਦਾ ਨਾਂ ਚੇਂਜ ਹੋਇਆ ਤੇ ਨਾ ਹੀ ਇਹ ਗੇਟ ਬਣਿਆ। ਗੇਟ ਦਾ ਪੈਸਾ ਉਸ ਟਾਈਮ ਤੇ ਇਹ ਹੋਇਆ, ਕਹਿੰਦੇ ਕਿ ਡੇਢ ਲੱਖ ਸੈਂਕਸ਼ਨ ਹੋਇਆ। ਇਹ ਬੁੱਤੀ ਤੋਂ ਕੋਈ ਦੇਖ ਸਕਦਾ ਵੀ ਇੱਥੇ ਡੇਢ ਲੱਖ ਲੱਗਾ ਹੈ। ਫਿਰ ਉਹਨਾਂ ਨੇ ਕੋਈ ਪੰਮੇ ਸਰਪੰਚ ਨੂੰ ਦਿੱਤਾ, ਉਹਨੇ ਨੀਂਹ ਪੱਥਰ ਰੱਖ ਕੇ ਰੱਖ ਕੇ ਘਰ ਤੇ ਸ਼ਾਮ ਚੌਧਰੀ ਰੱਖ ਗਏ ਇੱਥੇ, ਸ਼ਾਮ ਲਾਲ ਰੱਖ ਗਏ ਨਾ। ਤੇ ਉਹਨਾਂ ਨੇ ਜਦੋਂ ਦੇ ਹੁਣ ਇਹ ਦੇਖ ਕੇ ਸ- ਦੁੱਖ ਹੁੰਦਾ ਵੀ ਜਾਂ ਤੇ ਇਹਨੂੰ ਬਣਾਉਣਾ ਚਾਹੀਦਾ। ਅਪੀਲ ਕਹੀ ਕਿ ਹੁਣ ਫੌਜ ਵਿੱਚ ਸਮਝ ਲਓ ਨੌਜਵਾਨ ਇੰਨੇ ਮਤਲਬ ਸ਼ਹੀਦ ਹੋਣ ਡਿਆ, ਅੱਜ ਇੱਕ ਇੱਕ ਬੱਚਾ ਮਾਵਾਂ ਦਾ ਅੱਜ ਭਰਤੀ ਕਰਵਾ ਰਿਹਾ ਔਰ ਛੇ ਮਹੀਨਿਆਂ ਨੂੰ ਸ਼ਹੀਦ ਹੋ ਜਾਂਦਾ ਵਾ, ਸ਼ਹੀਦ ਹੋ ਜਾਂਦਾ ਵਾ। ਉਹਨਾਂ ਮਾਵਾਂ ਵਾਸਤੇ ਕਿੰਨੀ ਮੁਸ਼ਕਲ ਹੈ, ਉਹਨਾਂ ਬੱਚਿਆਂ ਵਾਸਤੇ ਕਿੰਨੀ ਮੁਸ਼ਕਲ ਹੈ ਜਿਨ੍ਹਾਂ ਦੇ ਪਿਓ ਸ਼ਹੀਦ ਹੈ। ਅੱਜ ਦਿਲ ਕਰਦਾ ਵੀ ਬੱਚਿਆਂ ਨੂੰ ਕੋਈ ਆਪਣੀ ਆਰਮੀ 'ਚ ਭੇਜੇ, ਜੇ ਆਰਮੀ ਵੀ ਆ ਕੇ ਨਹੀਂ ਉਹ ਕ- ਦੇਖ ਰੇਖ ਕਰਦੀ ਉਹਨਾਂ ਦੀ। ਐਲ ਜੀ ਸਾਹਿਬ, ਇਹ ਮੇਰੀ ਹੱਥ ਜੋੜ ਕੇ ਬੇ- ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰਾ ਪਤੀ ਸ਼ਹੀਦ ਹੋਇਆ ਆਰਮੀ 'ਚ, ਇੱਕ ਉਹਦੀ ਬੇਇੱਜ਼ਤੀ ਨਾ ਕੀਤੀ ਜਾਏ, ਕਿਉਂਕਿ ਜਦੋਂ ਦੋ- ਪੰਦਰਾਂ ਸਾਲ ਹੋ ਗਏ ਸ਼ਹੀਦ ਹੋਏ ਨੂੰ, ਅੱਜ ਤੱਕ ਉਹਦਾ ਗੇਟ ਅਧੂਰਾ ਪਿਆ ਹੈ। ਇਹ ਦੇਖ ਕੇ ਇੰਨਾ ਦੁੱਖ ਹੋ ਰਿਹਾ ਮੇਰੇ ਬੱਚਿਆਂ ਨੂੰ ਵੀ, ਛੋਟੇ ਛੋਟੇ ਬੱਚੇ ਸੀ ਜਿਸ ਟਾਈਮ ਤੇ ਸ਼ਹੀਦ ਹੋ ਗਿਆ ਸੀ, ਤੀਹ ਮਾਰਚ ਦੋ ਹਜ਼ਾਰ ਦਸ ਨੂੰ ਸ਼ਹੀਦ ਹੋ ਗਿਆ ਸੀ। ਅਗਰ ਇਸ ਵੀਡੀਓ ਨੂੰ ਦੇਖੋ, ਦੇਖ ਕੇ ਕੋਈ ਤਰਸ ਖਾਓ, ਤਰਸ ਖਾਓ ਤੇ ਜਾਂ ਤੇ ਇਹਨੂੰ ਬਣਾਓ ਤੇ ਪੂ- ਤਿਆਰ ਕਰੋ, ਸਾਨੂੰ ਵੀ ਕੋਈ ਖੁਸ਼ੀ ਮਿਲੇ, ਮੇਰੇ ਪਤੀ ਦੀ ਆਤਮਾ ਨੂੰ ਵੀ ਕੋਈ ਸ਼ਾਂਤੀ ਮਿਲੇ।
ਕਿ ਮੈਂ Shaheedi ਪਾਈ ਹੈ। ਅਗਰ ਨਹੀਂ ਇਹਨੂੰ ਪੂਰਾ ਕਰ ਸਕਦੇ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਤੋੜ ਕੇ ਮਤਲਬ ਕਰ ਛੱਡੋ, ਸਾਫ਼ ਕਰ ਦਿਓ, ਕਿਉਂਕਿ ਸਾਨੂੰ ਦੁੱਖ ਨਾ ਹੋਏ ਇਹਨੂੰ ਦੇਖ ਕੇ। ਅਸੀਂ ਬੜੇ ਦੁਖੀ ਹਾਂ ਇਸ ਗੇਟ ਨੂੰ ਦੇਖ ਕੇ, ਕਿਉਂਕਿ ਆਰਮੀ 'ਚ Shaheedi ਪਾਈ, ਛਾਤੀ ਤੇ ਗੋਲੀਆਂ ਖਾਧੀਆਂ। ਗੋਲੀਆਂ ਖਾਣ ਦਾ ਦਰਦ ਜਿਹੜਾ ਉਹ ਸਾਨੂੰ ਹੀ ਪਤਾ ਵੀ ਦਰਦ ਕੀ ਚੀਜ਼ ਹੈ, ਜਾਂ ਮੇਰੇ ਬੱਚਿਆਂ ਨੂੰ ਪਤਾ ਜਿਸ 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 ਹਿਸਾਬ ਨਾਲ ਮੈਂ ਟਾਈਮ ਕੱਟਿਆ, ਜਿਸ ਹਿਸਾਬ ਨਾਲ ਮੈਂ ਬੱਚੇ ਪਾਲੇ ਆਪਣੇ, ਉਹ ਮੈਨੂੰ ਪਤਾ ਜਾਂ ਉੱਪਰ ਵਾਲੇ ਨੂੰ, ਪਰਮਾਤਮਾ ਨੂੰ ਪਤਾ, ਔਰ ਕਿਸੇ ਨੂੰ ਨਹੀਂ ਪਤਾ, ਕਿਉਂਕਿ ਦੁੱਖ ਪੁੱਛਣ ਵਾਲਾ ਤੇ ਇੱਕ ਹੈ ਤੇ ਸਵਾਦ ਲਾਉਣ ਵਾਲੇ ਅੱਜ ਦੇ ਜ਼ਮਾਨੇ ਵਿੱਚ ਜ਼ਿਆਦਾ।
ਮੈਂ ਤੇ ਇੱਧਰ ਦਾ ਹੀ ਰਹਿਣ ਵਾਲਾ, ਮਗਰ ਇਹ ਗੇਟ ਅੱਜ ਤੋਂ ਕੋਈ ਬਾਰਾਂ ਸਾਲ ਪਹਿਲੇ ਦਾ ਬਣਿਆ, ਮਗਰ ਜਿਹੜੇ ਠੇਕੇਦਾਰ ਸੀ ਉਹਦੇ ਪਿੱਛੇ ਲੱਗ ਕੇ ਮਹੱਲੇ ਦੇ ਨੇ ਇਹ ਗੇਟ ਬਣਵਾਇਆ, ਠੀਕ ਹੈ।
ਹੂੰ ਹੂੰ
ਮਗਰ ਠੇਕੇਦਾਰ ਨੇ ਪੈਸਾ ਕਿੱਥੇ ਛੱਡਿਆ ਇਹ ਕੋਈ ਪਤਾ ਨਹੀਂ ਹੈ, ਇਹ ਕਿਸੇ ਨੂੰ ਨਹੀਂ ਪਤਾ। ਮਗਰ ਸਾਡੇ ਏਰੀਏ 'ਚ ਸਾਰੇ ਗੇਟ ਬਣੇ ਨੇ, ਸਿਰਫ ਇੱਕ ਇਹ ਗੇਟ ਨਹੀਂ ਬਣਿਆ।
ਮਤਲਬ ਪਿਛਲੇ ਬਾਰਾਂ ਸਾਲ ਤੋਂ ਇਹ ਗੇਟ ਬਣਿਆ, ਇਹਦੇ ਤੇ ਕੋਈ ਫੋਟੋ ਸ਼ੋਟੋ ਜਾਂ ਕਿਸ ਚੀਜ਼ ਦਾ ਗੇਟ ਹੈ, ਇਹ ਵੀ ਨਹੀਂ ਪਤਾ ਲੱਗ ਰਿਹਾ ਕਿਸੇ ਨੂੰ।
ਕੁਛ ਨਹੀਂ ਹੈ, ਕੁਛ ਨਹੀਂ ਹੈ। ਸਾਨੂੰ ਖੁਦ ਬੇਸ਼ਰਮੀ ਮਹਿਸੂਸ ਹੁੰਦੀ ਹੈ ਕਿ ਸਾਡੇ ਗਰਾਂ 'ਚ ਇੱਕ ਭਰਾ ਸਾਡਾ ਸ਼ਹੀਦ ਹੋਏ ਦਾ, ਮਗਰ ਹੁਣ ਪੰਦਰਾਂ ਅਗਸਤ ਦਾ ਮੌਕਾ ਹੈ, ਠੀਕ ਹੈ ਨਾ, ਟਾਈਮ ਹੈ, ਤੇ ਇਹ ਸਾਰੇ ਗੇਟਾਂ 'ਤੇ ਸ਼- ਉਹ ਸਲਾਮੀ ਦਿੱਤੀ ਜਾਂਦੀ ਹੈ।
ਹੂੰ
ਸਾਡੇ ਇੱਥੇ ਸਾਡੇ ਇੱਥੇ ਤਾਂ ਕੱਖ ਵੀ ਨਹੀਂ, ਉਹ ਵੀ ਚੀਜ਼ ਦੇਖਣੀ ਜਾਂਦੀ ਨਾ।
ਔਰ ਪੇਂਟ ਵੀ ਹੋਏ ਦੇ ਨੇ।
ਗਵਰਨਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ, ਐਲ ਜੀ ਨੂੰ?
ਆਈ ਜੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਜਿਹੜਾ ਇਹਦਾ ਸਾਰੀ ਪੁੱਛਤਾਛ ਕੀਤੀ ਜਾਏ ਕਿ ਭਾਈ ਇਹ ਕਿੱਧਰ ਗਿਆ ਪੈਸਾ, ਕੈਲੀ ਨਹੀਂ ਇਹ ਪੂਰਾ ਕੰਪਲੀਟ ਹੋਇਆ।
ਹੂੰ ਠੀਕ ਹੈ।